ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਅੱਜ ਦੋਸਤੋ ਇਸ ਫਾਰਮ ਤੇ ਟੋਟਲ ਜਿਹੜੇ ਨਗਾਂ ਦੀ ਗੱਲ ਕਰੀਏ ਤੇ 10 11 ਨਗ ਜਿਹੜੇ ਅੱਜ ਵਿਕਾਊ ਆ, ਠੀਕ ਆ ਜੀ। ਵੈਸੇ ਦੋ ਪਾਰਟ ਦੇ ਵਿੱਚ ਆਪਾਂ ਜਿਹੜੀ ਵੀਡੀਓ ਬਣਾਈ ਹੈ, ਨਾਲ ਦੀ ਨਾਲ ਤੁਹਾਨੂੰ ਵਹਿੜਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਕੋਈ 8-7 ਨਗ ਜਿਹੜੀਆਂ ਵਹਿੜਾਂ ਵੀ ਵਿਕਾਊ ਆ, ਸੂਈਆਂ ਸਵਾਈਆਂ ਨੇ, ਦੋ ਗੱਭਣ ਵਹਿੜਾਂ ਨੇ, ਪੰਜ ਵਹਿੜਾਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਤੇ ਨਾਲ ਦੀ ਨਾਲ ਹੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੱਝਾਂ ਦਿਖਾ ਦਾਂਗੇ, ਤਿੰਨ ਮੱਝਾਂ ਦਿਖਾ ਦਾਂਗੇ ਤੇ ਦੋ ਵਹਿੜਾਂ ਇੱਧਰਲੀ ਸਾਈਡ ਤੁਸੀਂ ਦੇਖੋਗੇ, ਇੱਕ ਵਹਿੜ ਗੱਭਣ ਆ ਤੇ ਇੱਕ ਸੂਈ ਸਵਾਈ ਆ। ਤਿੰਨ ਮੱਝਾਂ, ਤਿੰਨਾਂ ਮੱਝਾਂ ਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਤੇ ਇੱਕ ਗੱਭਣ ਮੈਂ ਤੁਹਾਨੂੰ ਦਿਖਾਵਾਂਗੇ, ਦੋ ਸੂਈਆਂ ਸਵਾਈਆਂ ਨੇ ਤੇ ਇੱਕ ਬੂਰਾ ਕੱਟਾ ਦਿਖਾ ਦਾਂਗੇ, ਠੀਕ ਹੈ ਜੀ। ਇੱਕ ਕੱਟਾ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ। ਸੋ ਕਿਸੇ ਭੈਣ ਭਰਾ ਨੇ ਬਿਲਕੁਲ ਸਾਂਭਣ ਵਾਸਤੇ ਅੱਗੇ ਮਾਲ ਦੇ ਵਿੱਚ ਕੱਟਾ ਰੱਖਣਾ ਤੇ ਉਹ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਇੱਕ ਕੱਟਾ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਾਂਗੇ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਦੇ ਨਾਲ। ਸਤਨਾਮ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ ਹੋ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਹੋਰ ਪ੍ਰਤਾਪ ਸਿੰਘ, ਕੀ ਹਾਲ ਜੇ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ ਸੰਧੂ ਸਾਹਿਬ?
ਵਧੀਆ ਵਧੀਆ ਪ੍ਰਤਾਪ ਸਿੰਘ, ਠੀਕ ਹੋ ਵੀਰੇ?
ਹਾਂ, ਬੜੀ ਭਰਾਵਾਂ ਦੀ ਕਿਰਪਾ ਮਹਾਰਾਜ।
ਠੀਕ ਹੈ ਨਾ ਬਾਈ।
ਹਾਂਜੀ
ਇਧਰੋਂ ਪਸ਼ੂਆਂ ਦੀ ਗੱਲ ਕਰੀਏ, ਤਿੰਨ ਮੱਝਾਂ ਆਪਣੇ ਕੋਲ ਇੱਧਰ ਵਿਕਾਊ ਅੱਜ ਆ, ਦੋ ਸੂਈਆਂ ਨੇ।
ਹਾਂਜੀ, ਦੋ ਵੀਰ ਜੀ ਸੂਈਆਂ ਪਈਆਂ, ਇੱਕ ਝੋਟੀ ਪਹਿਲਾਂ ਸੂਈ ਬਹੁਤ ਚੰਗੀ, ਇੱਕ ਤੀਜਾ ਕਿ ਮੈਂ ਸੂਈ ਆ, ਇੱਕ ਤੀਜਾ ਮੈਂ ਤਿਆਰ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਇੱਕ ਵਹਿੜ ਇੱਧਰ ਤੁਹਾਡੇ ਕੋਲ ਜਿਹੜੀ ਬਿਨ ਬੱਚੇ ਤੋਂ ਆ,
ਆ ਇਹ ਮੇਰੇ ਬੱਚਾ ਹੋਈ, ਦੂਜਾ ਸੂਆ ਬੱਚੀ ਹੈ ਜੀ, ਇਹ ਗੱਭਣ ਤਿਆਰ ਜੀ।
ਆਹ ਗੱਭਣ ਤਿਆਰ ਆ। ਲਓ ਵੀ ਇੱਕ ਦੋਸਤੋ ਮਾਲੀ ਤੁਹਾਨੂੰ ਇੱਕ ਕੱਟਾ ਦਿਖਾਵਾਂਗੇ ਆਪਾਂ ਲਾਸਟ ਵਿੱਚ, ਠੀਕ ਆ। ਤੇ ਸਤਨਾਮ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ।
ਚਲੋ ਇੱਥੋਂ ਕਰ ਲਓ ਜੀ।
ਇਹ ਵਹਿੜ ਗੱਭਣ ਆ, ਕਿੰਨਵਾਂ ਸੂਆ ਸੂਣ ਵਾਲੀ ਆ?
ਹਾਂਜੀ, ਦੂਜੇ ਸੂਏ ਵਿੱਚ ਸੂਣਾ ਨੇ, ਠੰਡੀ ਧੀਰੀ ਦੇਖੋ,
ਦੂਜਾ। ਲਓ ਜੀ, ਦੂਜਾ ਸੂਆ ਦੋਸਤੋ ਇਸ ਵਹਿੜ ਨੇ ਸੂਣਾ।
ਨਿਰੀ ਬਰਫ
ਆਹ ਦੇਖੋ ਜੀ, ਠੰਡੀ ਧੀਰੀ ਆ, ਸੀਲ ਸਾਊ
ਮੈਂ ਵੀ ਵਿਖਾ ਦੂੰਗਾ ਬਰਫ ਉੱਤੋਂ ਫਰਿੱਜ ਚੋਂ ਕੌਲੇ ਚੋਂ ਕੱਢ ਕੇ ਉੱਤੇ ਡੱਕ ਕੇ ਵਿਖਾਊਂਗਾ।
ਆ। ਨਹੀਂ ਨਹੀਂ, ਬਾਹਰ ਕੱਢ ਕੇ ਫਰਿੱਜ ਚੋਂ ਦਾ ਵਿਖਾਉਣਾ ਪ੍ਰਤਾਪ ਦਾ ਬਰਫ। ਆਹ ਦੇਖੋ ਜੀ, ਸੋ ਕ੍ਰਾਸ ਜਿਹਾ ਅੰਗ ਆ, ਠੀਕ ਆ ਜੀ, ਕ੍ਰਾਸ ਅੰਗ ਦੇ ਵਿੱਚ ਆ ਤੇ ਦਿਨ ਹਜੇ ਲੈ ਜਾਊਗੀ, ਦੂਜਾ ਸੂਆ। ਆਹ ਦੇਖੋ,
ਇੱਧਰ ਦੇਖਿਓ ਸੰਧੂ ਸਾਹਿਬ, ਸਤਨਾਮ ਸੋਹਣਾ, ਉੱਥੇ ਬਰਫ ਲੱਗੀ ਵਿੱਚ ਨਾ ਫਰਿੱਜ ਦੇ ਕੌਲੇ 'ਚ ਹੱਥ ਮਾਰੀ ਜਾਂਦਾ ਸੀ ਤੇ ਮੈਂ ਕੌਲੇ ਚੋਂ ਕੱਢ ਕੇ ਵਿਖਾਉਣ ਲੱਗਾ।
ਆਜ ਵੇਖਣ ਡਏ ਆ ਜੀ। ਹਾਂ
ਵੇਖੋ ਹੁਣ ਲੈ
ਫਿਰ ਤੋਂ ਬਾਹਰ
ਲੈ ਵਾਕਿਆ ਆਹ ਸੀਲੀਆਂ ਕਹਿੰਦੇ ਵੀ ਇਹਨੂੰ ਹੈ।
ਸੀਲਿੰਗਾਂ ਵੇਖੋ। ਹਾਂ,
ਲਓ ਜੀ, ਆਹ ਗੱਲ ਐਂਡ ਹੋ ਗਈ ਆ, ਠੀਕ ਆ। ਇਹ ਆ ਪੂਰੀ ਸੀਲ ਸਾਊ ਤੇ ਪੂਰੀ ਸੀਲ ਸਲੱਗ ਵੈੜ। ਆਹ ਦੇਖੋ, ਠੀਕ ਹੈ ਜੀ। ਸਤਨਾਮ, ਲੈ ਜੂਗੀ ਦੇਣਾ ਜੇ ਵੀ
ਦਿਨ ਵੀ ਜੀ ਭਾਵੇਂ 8 ਲੈ ਜੂ।
ਹਫਤਾ ਕੋ ਮੰਨ ਕੇ ਸੌਦਾ ਕਰੇ ਨਾ।
ਹਾਂ, ਬਣਦੀ ਬੁਣਦੀ ਚੰਗੀ, ਸਾਰੀਆਂ ਫੁੱਲ ਗਰੰਟੀਆਂ ਦੇ ਕੇ ਘੱਲੂੰਗਾ।
ਹਾਂ
ਦੁੱਧ ਵੀ 16 ਕਿਲੋ ਦੀ ਗਰੰਟੀ ਦੂੰ ਕੋਈ ਸਾਂਭੂਗਾ ਤੇ ਇਹ 13 14 ਨਾਰਮਲ ਦਿੰਦੀ ਹੈ।
ਹਾਂ,
ਆ ਆਪਣੇ ਬੜੇ ਪ੍ਰੇਮ ਵਾਲੇ ਭਰਾ ਜਿਹਨਾਂ ਕੋਲ ਲਈ, ਆਪਣੇ ਕੋਲ ਮਾਲ ਖੜਦੇ ਆ, ਤੇ ਉਹ ਥੋੜੀ ਗਾਈ ਗੱਲ ਮੇਰੇ ਤੋਂ ਵੱਡੀ ਲੈ ਗਏ 25-26 ਕਿਲੋ ਵਾਲੀ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਉਹ ਕਹਿੰਦੇ ਵੀ ਚਲੋ ਮਾਲ ਪੱਠੇ ਤੋਂ ਪਾਉਣੇ, ਚਲ ਤੇ ਨਾਲੇ ਬਰੀਡ ਵਾਲੀ ਥੋੜੀ ਜਿਹੀ। ਹਾਂ, ਬੜੀ ਜ਼ਿਆਦਾ ਚੰਗੀ ਆ ਕਰਮ ਵਾਲੀ, ਇਹੋ ਦਿਨ ਹੱਥ ਸਾਹਮਣੇ ਪੈਣੀ
ਲਓ ਵੀ 8-7 ਦਿਨ ਸਾਂਭਣ ਦੀ ਲੋੜ ਆ। ਦੂਜਾ ਸੂਆ ਕਰਮ ਵਾਲੀ ਨੇ ਸੂ ਪੈਣਾ, ਠੀਕ ਆ ਜੀ। ਤੇ ਬਾਕੀ ਸੂਣ ਤੋਂ ਬਾਅਦ ਲਹਿਰਾਂ ਬਹਿਰਾਂ ਕਰ ਦੇਣੀਆਂ ਕਰਮ ਵਾਲੀ ਨੇ ਦੁੱਧ ਦੀਆਂ।
ਕਰ ਜੂ। ਹਾਂਜੀ ਹਾਂਜੀ, ਪੂਰੀਆਂ ਸਾਰੀਆਂ ਗਰੰਟੀਆਂ ਦਊਂ, ਥਾਣਾ ਭਾਂਡੇ ਦੀਆਂ, ਭਾਰ ਪਿੱਛੇ ਦੀਆਂ, ਸੀਲ ਠੰਡੀ ਦੀਆਂ।
ਹਾਂ,
ਆਪਣੇ ਸਮਝੋ ਵੀ ਘਰੋਂ ਹੀ ਆਈ ਆ, ਪ੍ਰੇਮ ਵਾਲੇ ਆ ਪਰ ਵੀਰ, ਤੇ ਇਹ ਇੱਕੋ ਹੀ ਗੱਲ ਆ ਜੀ।
ਠੀਕ ਆ।
ਹਾਂ, ਮੁੱਲ ਵੀਰ ਜੀ ਵੱਛੀ ਦਾ 50-52 ਹਜ਼ਾਰ ਰੁਪਏ ਦੀ, ਪਰ ਹੁਣ ਆਪਾਂ 45,000 ਦੀ ਪਹੁੰਚਾ ਦੇਣੀ ਵੀਰ ਕੋਲ, ਜਿਹੜਾ ਭੈਣ ਭਰਾ ਲਊ।
ਸਤਨਾਮ, ਕੀ ਮੁੱਲ ਕਰਦਾ ਵੀਰੇ ਦਾ? ਆ 45 ਦੀ।
ਹਾਂ, ਜਾਇਜ਼ 50-52 ਹਜ਼ਾਰ, ਅੱਜ ਤੋਂ 8 ਦਿਨਾਂ
ਬਿਲਕੁਲ ਜਾਇਜ਼ ਹੁਣ ਸੰਧੂ ਸਾਹਿਬ ਕੀਤਾ ਹੈ,
ਹਾਂ ਹਾਂ,
50-52 ਹਜ਼ਾਰ ਦੀ ਆ।
ਘਟਣ ਵਧਣ ਵਾਲੀ ਕੋਈ ਗੱਲ ਨਹੀਂ।
ਆਹ
ਹੱਥ ਜੋੜਦੇ ਬਸ, ਉਧਰੋਂ ਡੰਡਾ
ਹਾਂ,
ਦੱਸ ਜੀ, ਮੈਂ ਛੋਟਾ ਘਾਸ ਜੀ ਹੁਣ ਘੜਿਆ ਦੇ
ਕਾਇਮ ਕਰੀ ਬੈਠਾ। ਹਾਂ ਆਹੋ, ਵੇਖ ਲਾ, ਛੋਟਾ ਕਰੀਦੇ ਫਿਰ ਕੋਈ ਡਾਂਗਾ ਚਲਾਉਂਦੇ ਆ।
ਸੋਟੇ ਮਾਰਦਾ ਮੈਨੂੰ ਤੇ ਮੈਂ ਵੱਧ ਕਰ ਸਕਦਾ।
ਮਾ ਜ਼ਿਆਦਾ ਨਹੀਂ ਵੀਰ ਜੀ। ਹੁਣ ਅੱਜ ਤੋਂ 8 ਦਿਨਾਂ ਨੂੰ ਵੱਛੀ 50 ਬਾਹਰ ਵਿਕਣੀ ਆ, ਵਿਕਣੀ ਵਿਕਣੀ ਜੋ ਮਰਜ਼ੀ, ਜਿੰਨਾ ਲੋਡ ਹੈ ਕਰਮ ਵਾਲੀ ਦਾ, ਤੇ ਪਰ ਕੋਈ ਨਹੀਂ ਆ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਚੰਗੀ ਆ, 45,000 ਦੇ ਵਿੱਚ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੋਮ ਡਿਲੀਵਰੀ ਆ, ਠੀਕ ਆ। ਅੱਗੇ ਆਪਣਾ ਵੀਰ ਸਤਨਾਮ, ਆਹ ਸੂਈ ਸਵਾਈ ਆ।
ਇਹ ਵੀਰ ਜੀ ਦੂਜਾ ਸੂਆ ਗਈ ਸੂਈ ਜੀ, ਤੇ ਸੂਈ ਨੂੰ ਕੋਈ ਮਹੀਨਾ ਹੀ ਮੰਨ ਲਓ ਜਿਹੜੀ ਗੱਲ ਜੀ, ਚਲੋ ਉਹ ਤੇ 18 19 ਦਿਨਾਂ ਦੇ 20 ਮਹੀਨਾ ਮੰਨ ਲਓ, ਠੰਡੀ ਧੀਰੀ ਫੁੱਲ, 13 13.5 ਕਿਲੋ ਮੌਕੇ ਦਾ ਦੁੱਧ ਤਿਆਰ ਇਹਦੇ ਕੋਲ ਬਿਨਾਂ ਬੱਚੇ ਤੋਂ।
ਓਕੇ, ਇਹ ਬਿਨ ਬੱਚੇ ਆ।
ਹਾਂਜੀ,
ਲਓ ਜੀ, ਬਿਨਾਂ ਬੱਚੇ ਆ, ਠੀਕ ਆ ਜੀ। ਤੇ ਕੱਢ ਕੇ ਆਪਾਂ ਬਾਹਰ ਤੁਹਾਨੂੰ ਦਿਖਾਉਣੇ। ਸੂਆ ਕਿੰਨਵਾਂ ਹੋਊਗੀ ਇਹ?
ਦੂਜਾ ਜੀ ਵੱਡੀ ਵੱਛੀ ਆ, ਪੂਰੀ ਫੁੱਲ ਵੱਡੀ,
ਲਓ ਜੀ, ਦੂਜਾ ਸੂਆ, ਠੀਕ ਆ ਜੀ। ਤੇ ਹੈ ਬਿਨ ਬੱਚਿਆਂ ਦੋਸਤੋ, ਸਮਾਂ ਕੋਈ ਵੀਰ 20 ਮੰਨ ਲੇ, 15 ਮੰਨ ਲੇ, 25 ਮੰਨ ਲੇ, ਕਿਉਂਕਿ ਹੈ ਮਹੀਨੇ ਦੇ ਅੰਦਰ ਬਾਹਰ ਹੀ ਆ।
ਅੰਦਰ ਅੰਦਰ ਹੈ, ਅੰਦਰ ਹੀ ਆ, ਚਲੋ ਆਪਾਂ ਮਹੀਨਾ ਦੱਸ ਕੇ ਦਵਾਂਗੇ, ਬਾਕੀ ਥਾਂ ਚੜੇ ਤੋਂ ਆਪੇ ਭੈਣ ਭਰਾ ਮੰਨ ਲੈਣਾ ਵੀ ਕਿੰਨੀ ਚਿਰ ਦੀ ਹੈ।
ਆਹ ਦੇਖੋ ਬਾਈ, ਦੁੱਧ ਕਿੰਨਾ ਦੱਸਿਆ ਸਤਨਾਮ?
ਹਾਂ, ਚਲੋ ਦੁੱਧ ਵੀਰ ਜੀ 13 13.5 ਕਿਲੋ ਐ, ਲੀਟਰ ਨੂੰ ਰਵਾ ਕੇ ਦਊਂਗਾ।
ਠੀਕ ਹੈ ਜੀ।
ਹਾਂ, ਹੌਲੀ ਹੌਲੀ
ਲਓ ਜੀ, 13 13.5 ਲੀਟਰ।
ਡਰਦੀ ਆ
ਥਾਂ ਚੱਡੇ ਦੀ ਵੀ ਪੂਰੀ ਵੇਖ ਖਬਰਦਾਰ ਜੀ, ਫਿਰ ਇਹ ਨਹੀਂ ਕੋਈ ਟਾਈਮ ਨੂੰ ਲੱਗਾ, ਸਵੇਰੇ 6 ਵਜੇ ਦੀ ਪਾਈ ਹੋਈ ਹੈ।
ਠੀਕ ਹੈ ਜੀ।
ਹਾਂ, ਠੰਡੀ ਇਸ ਤਰ੍ਹਾਂ ਹੀ ਬਹਿ ਜਾਣਾ ਵਾ।
ਲਓ ਵੀ ਭਰਾਵੋ, ਆ ਕਰੋ ਚੈੱਕ। ਆਇਆ ਸੀਲ ਸਾਊ, ਠੰਡੀ ਧੀਰੀ ਆ, ਵੇਖੋ ਜੀ।
ਬਹੁਤ ਬਹੁਤ ਵੀਰ ਜੀ, ਵੇਖੋ ਇਹ ਦੇਖੋ, ਇਹ ਦੇਖੋ ਨਾ ਪੁੱਤ ਲੋਇਆ
ਵਗਾ ਮੁਗਾ ਅਸੀਂ ਪਾਉਣੇ ਆ ਕਿ ਨਹੀਂ?
ਉਹ ਪਾ ਲਈ
ਖਲੋਇਆ ਸੁੱਤੇ ਇੱਕੋ ਮਿੰਟ, ਡਰਦੀ ਆ ਖਲੋੜਾ। ਇੱਕ ਮਿੰਟ ਬੰਨ ਕੇ ਵਿਖਾਉਣੇ ਖਲੋੜਾ।
ਉਹ ਨਹੀਂ ਇੱਕ ਕਿਹੜਾ ਕਰਦਾ।
ਠੀਕ ਹੈ ਜੀ, ਠੀਕ ਹੈ। ਤੇ ਵੈਸੇ ਇਹਦਾ ਸਤਨਾਮ ਮੁੱਲ ਕੀ ਰਹੂਗਾ ਇਹ ਵੈੜ ਦਾ?
ਡਰਨਾ
ਮੁੱਲ ਵੀਰ ਜੀ ਜੇ ਤੇ ਬੱਚਿਆਂ ਦਾ ਮਾਲ ਤੇ ਵੀ ਅੱਧੀਓਂ ਬਾਹਰ ਦਾ ਪਿਓ ਬਾਹਰ ਦਾ ਸੀਗਾ।
ਅੱਧੀ ਦਾ ਕੀ ਮਤਲਬ ਹੋਇਆ?
ਆਹੋ, ਤੇ ਉਹ
50 ਦੀ ਦੱਸ ਕੇ ਤੂੰ। ਹਾਂ,
ਹਾਂ,
ਹੁਣ ਇਹ ਆਪਾਂ ਦੇ ਦਾਂਗੇ 40,000 ਦੀ ਪਹੁੰਚ ਕਰ ਦਾਂਗੇ ਜੀ। ਆ 40 ਦੀ ਪਹੁੰਚ ਕਰ ਦਾਂਗੇ।
40,000 ਦੀ। ਲਓ ਜੀ, 40,000 ਦੀ ਪਹੁੰਚ ਹੋ ਜੂਗੀ, ਠੀਕ ਹੈ ਜੀ। ਸੋ 40,000 ਦੀ ਪਹੁੰਚ ਹੋ ਜੂਗੀ, 13 13.5 ਲੀਟਰ ਦੁੱਧ ਇਸ ਵੈੜ ਦੇ ਥੱਲੇ।
ਹਾਂ, ਜਿੱਦਾਂ ਮਰਜ਼ੀ ਭੈਣ ਭਰਾ ਆਉਣ, ਆਪਣੀ ਤਸੱਲੀ ਕਰਨ, ਭਾਵੇਂ ਕੋਈ ਤਿੰਨ ਡੰਗ
ਤੇ ਬਾਕੀ ਸੰਧੂ ਸਾਹਿਬ ਅਸੀਂ ਇਹੋ ਜਿਹੇ ਕੰਮ ਨਹੀਂ ਕਰਨਾ, ਜੋ ਜਿਹੇ ਹੋਵੇ ਤੇ ਬੱਚਾ ਲਾ ਕੇ ਭਾਵੇਂ 55 ਮੰਗ ਲੇ।
ਆਹੋ ਕੰਮ ਕਰਦੇ ਫਿਰ ਤਾਂ ਵੱਛੀ 50,000 ਟਪਾ ਕੇ ਵੇਚਣੀ ਸੀ, ਵੇਚ ਸਕਦੇ ਆ ਜੋ ਮਰਜ਼ੀ ਦਾ,
ਹਾਂ, ਪਰ ਨਹੀਂ ਇਹੋ ਜਿਹਾ ਕੰਮ।
ਆ ਨਹੀਂ ਨਹੀਂ ਕਾਨੂੰ, ਜੋ ਅਸਲੀਅਤ ਆ, ਜੋ ਸੱਚਾਈ ਆ।
ਪਰ ਨਹੀਂ ਚਲੋ ਜਿਸ ਤਰ੍ਹਾਂ ਲਈ ਆ ਉਸ ਤਰ੍ਹਾਂ ਦੇਣੀ ਆ।
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਵੀ ਹੁਣ ਕੋਈ ਨਹੀਂ, ਸੰਨ ਜਿਹੜੇ ਤੋਂ ਹਰ ਇੱਕ ਭੈਣ ਭਰਾ ਨੂੰ ਪਤਾ ਲਾ ਸੰਨ ਜਿਹੜੇ ਪਹੁੰਚ ਦੀ।
ਲਓ ਭਰਾਵੋ, ਠੀਕ ਆ। ਲਓ ਦੋਸਤੋ, ਜਿਉਂ ਹੈਗੀ ਆ, ਜਿਵੇਂ ਤਿਵੇਂ ਹੈਗੀ ਆ, ਉਵੇਂ ਬਿਲਕੁਲ ਤੁਹਾਨੂੰ ਆਪਾਂ ਦਿਖਾ ਦਿੱਤੀ ਆ। ਅੱਜ ਜਿੰਨੇ ਦੀ ਬਿਲਕੁਲ ਤੁਹਾਨੂੰ ਮਿਲਣੀ ਆ, ਉਹ 40,000 ਦੀ, ਠੀਕ ਹੈ ਜੀ।
ਇਸ ਤੋਂ ਬਾਅਦ ਸਤਨਾਮ, ਆਹ ਮੱਝ ਆਪਣੇ ਕੋਲ ਖੜੀ ਇੱਕ।
ਹਾਂਜੀ, ਇਹ ਵੀ ਤੀਜਾ ਸੂਏ ਮੈਂ ਸੂਈ ਝੋਟੀ ਤੇ ਚਲੋ ਹੁਣ ਬਾਕੀ ਹਾਲਤ ਤੁਹਾਨੂੰ ਦੇਖਦੀ, ਬਿਲਕੁਲ ਰੁਲੇ ਘਰੋਂ ਲਈ ਜੀ।
ਹਾਂ, ਰਾਜੀ ਬੜੀ ਹੈ ਨਾ।
ਆ ਬਹੁਤ ਸਾਂਭੀ ਆ, ਕੱਟਾ ਦੇ ਮਗਰ ਜੇ ਤੇ 6 ਕਿਲੋ ਦੁੱਧ ਆ ਜੀ।
ਹਾਂ, ਠੀਕ ਹੈ ਜੀ। ਹਾਂ, ਪ੍ਰਤਾਪ ਵੇਖ ਕੇ ਮੈਨੂੰ ਆਂਦਾ ਹੋਊਗਾ ਰਾਜੀ ਬਹੁਤ।
ਅਰੇ ਆਹੋ ਪ੍ਰਤਾਪ
ਹਾਂ
ਮੈਂ ਤੇ ਹੁਣ ਕੀ ਆਖਣਾ, ਮੈਂ ਤੇ ਉਹਨਾਂ ਨੂੰ ਆਪ ਬੈਠਾ ਸੁਣਿਆ ਜਿਆ ਤੇ ਉਹ ਆਂਦੇ ਵੀ ਜਦੋਂ ਪੇਕਿਆਂ ਦੇ ਘਰ ਭਾਵੇਂ ਪਿੰਡ ਦੀ ਬੁੱਢੜੀ ਵੀ ਆ ਜਾਂਦੀ ਹੈ ਨਾ, ਉਹਨੂੰ ਕੁੜੀ ਆਖਣਾ ਸਾਡੇ ਭਾਦੀ ਇਹ ਝੋਟੀ ਆ।
ਹਾਂ,
ਤੇ ਹੈਗੀ ਸੰਧੂ ਸਾਹਿਬ, ਇਹ ਵਾਕਿਆ ਝੋਟੀ ਜੇ ਗਿਣੀ ਨਾ, ਸੁਣਿਆ
ਅੱਛਾ,
ਸਾਂਭੀ ਨਹੀਂ ਆ, ਸੇਵਾ ਨਹੀਂ ਕੀਤਾ।
ਚ ਨਹੀਂ ਉਹਨਾਂ ਸਾਂਭੀ ਨਹੀਂ ਬਿੜਾ ਤਰਲਿਆਂ ਨੇ, ਗੱਲ ਇਹ ਬਣ ਗਈ ਆ।
ਹਾਂ, ਕੱਦ ਕੁੱਦ
ਹਾਂ।
ਹਾਂ,
ਵੇਖੋ ਮੈਂ ਦਾ ਕਿੱਡਾ ਸੂਈ ਦਾ ਬੱਚਾ ਹੋਣਾ 15 ਦਿਨਾਂ ਦਾ ਹੋਊਗਾ।
ਇਹ ਸੂਈ ਨੂੰ ਕਿੰਨੇ ਦਿਨ ਹੋ ਗਏ ਸਤਨਾਮ? ਲਓ ਜੀ, 15 ਕੁ ਦਿਨ ਅੱਗੇ ਦੋਸਤੋ ਸਾਂਭਣ ਖਣੂਆ, ਬਾਕੀ ਕੱਦ ਕਾਠ ਵਾਲੀ ਆ ਮੱਝ।
ਹਾਂ, ਚਾਰੂ ਚੂਰੂ ਬਹੁਤ ਆ, ਵੰਡ ਮੁੰਡ ਪੂਰਾ, ਰਾਤ ਦੀ ਕਰਮ ਵਾਲੀ ਖੁੱਲ ਜੋ ਮੂੰਹ ਨਹੀਂ ਕਰਨਾ।
ਆਹ ਮਗਰ ਕੱਟਾ ਇਹਦਾ, ਠੀਕ ਆ। ਆਹ ਕੱਟਾ ਮਗਰ ਤੇ ਦਿਨ ਕਿੰਨੇ ਦੱਸੇ ਸਤਨਾਮ?
15 ਕਿਲੋ 16 ਕਿਲੋ ਵੀਰ ਜੀ, 20 ਕਿਲੋ ਬੱਚਾ ਤੁਹਾਡੇ ਸਾਹਮਣੇ।
ਲਓ ਜੀ, ਬੱਚਾ ਤੁਹਾਨੂੰ ਦਿਖਾਇਆ ਕੱਟਾ, ਕੋਈ 20 ਦਿਨਾਂ ਦਾ ਮੰਨ ਲਿਆ, ਠੀਕ ਆ ਜੀ ਸੂਆ। ਤੇ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ?
6 ਕਿਲੋ ਜੀ।
6 ਕਿਲੋ।
ਤੇ ਪਸ਼ੂ ਦੀ ਇਸ ਤਰ੍ਹਾਂ ਜੀ ਜਿਸ ਤਰ੍ਹਾਂ ਹੁੰਦੀ ਆ 16 ਕਿਲੋ ਵਾਲੀ ਪਸ਼ੂ ਦੀ ਆ ਮਿੰਟ 'ਚ।
ਲਓ ਜੀ, ਦੁੱਧ 6 ਕਿਲੋ ਆ ਜੇ, ਠੀਕ ਆ।
ਹਾਂ, ਸਾਰੀ ਮੈਂ ਵੀਰ ਜੀ ਚੰਗੀ ਆ, ਕੱਦ ਵੀ ਪੂਰਾ, ਨਸਲ ਮੈਂ ਬੂਥੀ ਬਾਥੀ ਵੇਖੋ ਏਡੀ ਲੰਮੀ ਆ।
ਆਹ ਵੇਖੋ, ਆਹ ਵੇਖੋ, ਲੈ ਪ੍ਰਤਾਪ ਸਿੰਘ ਵਿਖਾ ਬਈ।
ਸਿਰਫ ਭੁੱਖ ਵੇਖੀ ਵਿਚਾਰੀ ਨੇ।
ਵਿਖਾਤੀ ਵਿਖਾਤੀ
ਫਿਰ ਇਹ ਨਾ ਇੱਕ ਮਿੰਟ ਖਲਾ ਕੋਈ ਆਖੇ ਵੀ ਖਣੀ ਦੰਦ ਖੋਰੇ ਤੇ ਕੁਆੜਿਆ ਹੈਗਾ।
ਹਾਂ, ਆਹ ਵਿਖਾਓ ਜੀ, ਆਹ ਵੇਖੋ,
ਹੈ ਨੀ ਸਾਰੀ ਮੈਂ ਸੁਥਰੀ, ਸਿਰਫ ਕਿਸੇ ਨੇ ਪਰ ਕੇਅਰ ਨਹੀਂ ਕੀਤੀ ਆ, ਸਾਂਭੀ ਨਹੀਂ।
ਲੈ ਆ ਸਾਂਭੀ ਨਹੀਂ ਗਈ, ਕੇਅਰ ਨਹੀਂ ਕੀਤੀ ਗੀ।
ਜੇ ਬੜੀ ਮੇਰੀ ਖਾਂਦੀ ਇੱਕ ਬੋਰੀ ਖਾ ਗਈ ਤੇ ਝੋਟੀ ਬਣ ਉਹ ਗੱਲ ਤੇ ਵੀਰ ਜੀ ਸਾਹ ਦਾ ਮੁੱਲ ਹੀ ਆ।
ਉਹ ਚੰਗੀ ਚੰਮ ਚੁੰਮ ਚੜਿਆ ਹੁੰਦਾ ਤੇ ਇਹ ਕਰਮਾਂ ਵਾਲੀ ਵੇਖੋ ਜੀ। ਹੈਂ, ਆਹ ਵੇਖੋ।
ਫਿਰ ਮਿੱਠੀ ਏਡੀ ਆ, ਜਦੋਂ ਬਾਲਟੀ ਮਾੜੀ ਫੜ ਲਓ ਉਸੇ ਢਿੰਗਣਾ ਆਪੇ ਦੀ ਚੋਗ
ਹਾਂ, ਲਓ ਵੀ ਦੋਸਤੋ ਵੇਖੋ, ਬਾਕੀ ਮੱਝ ਚੰਗੀ ਆ, 6 ਕਿਲੋ ਦੁੱਧ, ਕੋਈ 20 ਕੁ ਦਿਨਾਂ ਦਾ ਸੂਆ, ਜਵਾਬ ਸਮਾ ਦੀ ਪੋਲੀ ਵਧੀਆ ਬੰਨ ਦੀ ਮੁਰੱਬੀ।
ਮੈਂ ਇਹਨੇ ਜਵਾਬ ਨਾਲ ਵੀ ਜੀ ਗੱਲਾਂ ਹੁਣੇ ਬਚਾ ਲੈ ਆਇਆ ਪਸ਼ੂ ਕਿਤੇ ਗੱਲ ਹੀ ਕਰ ਦੋ ਤੇ ਜਵਾਬ ਨਾਲ ਬਹੁਤਾ ਜ਼ਿਆਦਾ ਚੰਗਾ ਲੱਗਾ।
ਲਓ ਜੀ,
ਲਿੱਸੀ ਜ਼ਰੂਰ ਆ, ਬਾਕੀ ਕੋਈ ਨੁਕਸ ਨਹੀਂ।
ਹਾਂ,
ਜਿੱਸੀ ਕਰਕੇ ਮੁੱਲ ਵੀ ਸਤਨਾਮ ਸਿੰਘ ਲਿੱਸਾ ਹੀ ਕਰੀਏ।
ਹਾਂ, ਖੁੱਡੇ ਖਾਡੇ ਚੰਗੇ ਲੱਗੀ, ਕੱਦ ਪੂਰਾ।
ਆ ਮੁੱਲ ਵੀ ਲਿੱਸਾ ਜਿਹਾ ਕਰ ਦਈਏ ਵੀ ਦੇ ਲੈ ਵਾਲਾ।
ਤੂੰ ਹੁਣ ਜੋਗਾ ਹੋ ਜੋਗੀ ਕੋ ਸਿਫਤਾਂ ਨਾ ਕਰੀ ਜਾ, ਮੁੱਲ ਜਾਇਜ਼ ਕਰੀਏ ਨਾ।
ਮੁੱਲ ਪੱਧਰੀ ਹੋਈ
ਹਾਂ ਹਾਂ,
ਦਈਏ ਕਿੰਨੇ ਦੀ, ਦਈਏ ਕਿੰਨੇ ਦੀ ਹੈ?
45 ਦੀ ਪਹੁੰਚ, 100 ਕਿਲੋਮੀਟਰ 45 ਦੀ ਪਹੁੰਚ ਆ।
45 ਦੀ,
ਲੈ 45 ਦੀ ਨਹੀਂ ਡੰਡਾ ਕਰਾ ਮੈਨੂੰ, ਤੈਨੂੰ ਤੇ 40 ਦੀ ਪਹੁੰਚ ਕਰਾਂਗੇ, ਤੈਨੂੰ ਤੇ 40 ਦੀ ਸੰਧੂ
ਉਹ ਲੈ ਲੈ
43 ਦੀ, 43 ਦੀ।
ਸਾਹਿਬ ਟੋਕੜਾ ਵਾਲਾ ਮੁੱਲ ਹੀ ਕਰ ਦਾਂਗੇ। ਹਾਂ,
ਲਓ ਵੀ 43,000 ਦੀ ਪਹੁੰਚ ਹੋ ਜੂਗੀ, ਠੀਕ ਆ ਜੀ।
ਉਹ ਕੌਲੀਆਂ ਮਾਰੀ। ਚਲੋ
ਸੋ ਬਾਕੀ ਸੂਆ ਦੋਸਤੋ ਤਾਜ਼ਾ ਹੀ ਆ।
ਸਾਰੀ ਮੈਂ ਚੰਗੀ ਵੀਰ ਜੀ।
ਬੱਚਾ ਤੁਹਾਨੂੰ ਆਪਾਂ ਦਿਖਾਦਾ, ਬੱਚੇ ਤੋਂ ਤੁਸੀਂ ਐਸਟੀਮੇਟ ਲਾ ਲਿਓ, ਠੀਕ ਆ।
ਹਾਂ, ਮੈਂ 45 ਦੀ ਚੰਗੀ ਪ੍ਰਤਾਪ ਨੇ ਖਲ ਦੀ ਬੋਰੀ ਚੋ ਕੇ ਛੱਡਦੇ ਬੜੀ ਵਾਰੀ, ਇੱਕ ਬੋਰੀ ਖਾ ਗਈ ਨਾ ਮੈਂ ਘੋੜੇ ਵਰਗੀ ਜੇ।
ਹਾਂ, ਲਓ ਵੀ ਭਰਾ ਚੰਗੀ ਆ, ਠੀਕ ਆ ਜੀ।
ਮੈਂ ਨਹੀਂ ਮਾਰੀ ਸੰਧੂ ਸਾਹਿਬ।
ਸੋ ਜਿੰਨਾ ਪਸ਼ੂ ਚੰਗਾ, ਕੱਦ ਕਾਠ ਵਾਲੀ ਆ।
ਹਾਂ, ਫਿਰ ਚੱਡਾ ਚੁੱਡਾ ਵੀ ਪਤਲੇ ਨਹੀਂ ਕੋਈ ਬਾਈ ਰੱਖਦੀ ਹੈ। ਹਾਂ, ਤੁਸੀਂ ਵਿਖਾਵਾ ਵੀ ਪੂਰਾ ਵੇਖੋ, ਐ ਫੁੱਟਬਾਲ ਸਾਂਭੀ ਨਹੀਂ ਗਈ ਬਸ।
ਨਹੀਂ ਬਾਕੀ ਤਾਂ ਸਾਰੀਆਂ ਖੂਬੀਆਂ ਇਹਨਾਂ ਵੀ ਕਿਸੇ ਨੇ ਸਾਂਭੀ ਨਹੀਂ, ਗੱਲ ਇਹ ਆ ਐ ਲੱਸੀ ਫਿੱਕੇਪਣ ਦੇ ਵਿੱਚ ਆ, ਬਾਕੀ ਦਾ ਕਰਮਾਂ ਵਾਲੀ ਜੋਰ
ਆਪਣੀ ਤਾਂ ਚੱਲ ਲੈ ਲਈ ਆਵੇ ਕੋਈ ਗਾੜੀ, ਚਲੋ ਸੀਸਾਂ ਦਊਗੀ, ਸੇਵਾ ਲਈ ਲੱਗੀ ਸੀਸਾਂ ਦਊਗੀ।
ਬਿਲਕੁਲ।
ਤੇ ਤੋਕੜਾਂ ਨਾਲ ਵੀ ਜੀ ਚੰਗੀ, ਸਾਰਾ ਸਿਆਲ ਚ ਹੋ ਗਏ ਨਾ ਮੈਂ 45 46 ਹਜ਼ਾਰ ਦੀ ਫੇਰ ਵੇਖ ਜਾਣੀ ਜੀ ਫੱਗਣ ਜੀ।
ਹਾਂ, ਚਲੋ ਜੀ।
ਹਾਂ,
ਅੱਛਾ ਸਤਨਾਮ, ਅੱਗੇ ਆਪਣੇ ਕੋਲ ਜਿਹੜੀ ਆਹ ਝੋਟੀ ਆ ਗਈ ਪਹਿਲਣ, 6 ਦੰਦ ਦਾ, 20 ਕੁ ਦਿਨਾਂ ਦਾ ਸੂਆ।
ਇਹ ਝੋਟੀ ਸੂਈ ਪਹਿਲਾਂ 6 ਦੰਦ। ਹਾਂ, ਬੱਚਾ ਦਾ ਕੋਈ ਹੋਊਗਾ 20 ਦਿਨਾਂ ਦਾ, ਕੱਟਾ ਮਗਰ ਹੈ ਜੀ।
ਲਓ ਜੀ, ਮਗਰ ਇਹਦੇ ਵੀ ਕੱਟਾ ਆ, 20 ਕੁ ਦਿਨਾਂ ਦੀ ਇਹ ਸੂਈ ਹੈ ਝੋਟੀ, ਠੀਕ ਆ ਜੀ।
ਹਾਂ,
ਪਹਿਲਾ ਸੂਆ ਝੋਟੀ ਆ।
ਇਹ ਵੀ ਕੱਦ ਕਾਠ ਵਾਲੀ ਆ, ਬਾਹਰ ਕੱਢ ਕੇ ਤੁਹਾਨੂੰ ਆਪਾਂ ਦਿਖਾਉਣੇ ਆ।
ਵੱਡੀ ਝੋਟੀ ਪੂਰੀ ਫੁੱਲ ਵੱਡੀ।
ਤੇ ਦੁੱਧ ਦੀ ਸਥਿਤੀ ਕੀ ਆ?
7 7.5 ਕਿਲੋ, 7 ਕੋਈ ਮੱਕਾ ਮੰਨੀ ਜੀ, 7.5 ਕਿਲੋ ਸਾਫ ਦੁੱਧ ਹੋਊ ਕਰਨਾ
ਵੀ ਸਾਡੇ ਸੂਟੇ ਵਾਲਾ ਕੰਮ ਰਹਿੰਦੀ ਆ ਵੀ ਜਿਹੜਾ ਓਰੀਜਨਲ ਆਪਾਂ ਬਿਲਕੁਲ ਲੀਟਰ ਹੀ ਕੋਈ ਮਾਰ ਲੇ 7 ਹੈਗਾ।
ਵੀਰ ਜੀ। ਲੀਟਰ 7.5 ਦੇ ਮਰਾ ਦਾਂਗੇ, ਇਸ ਤਰ੍ਹਾਂ 7 ਕਿਲੋ ਭੈਣ ਭਰਾ ਮੰਨ ਕੇ ਸੌਦਾ ਕਰੇ। ਉਹ ਆਪਣੇ ਕੋਲ ਕਰਮ ਵਾਲੀ ਰਾਤ ਆਈ ਆ, 2 ਦਿਨ ਝੋਟੀ ਰਹਿ ਜਾਂਦੀ ਫਿਰ ਤੁਹਾਨੂੰ।
ਲਓ ਵੀ ਹੁਣ ਮੰਨ ਲਾ ਵੀ ਜਿਹੜਾ ਪਰਸੋਂ ਵੀਡੀਓ ਪਾਈ ਹੈ ਤੇ ਪਰਸੋਂ ਤਾਂ ਹੈਗੀ ਨਹੀਂ ਸੀ ਦਿਹਾੜੀ ਦੇ ਵਿੱਚ।
ਹਾਂਜੀ ਹਾਂਜੀ ਬਸ।
ਅੱਗੋਂ ਵੀ ਕੋਈ ਭੈਣ ਭਰਾ ਲੈ ਜਾਂਦਾ, ਕੋਈ 5-7 ਦਿਨ ਆਪਦੀ ਚੀਜ਼ ਬਣਾ ਕੇ ਸੇਵਾ ਵੀ ਕਰੇ।
ਹਾਂਜੀ ਹਾਂਜੀ, ਉਹ ਸਾਨੂੰ ਥੋੜਾ ਵੀ ਜੀ ਲਲਚਾ ਜਾ ਹੁੰਦਾ, ਚਲੋ ਮਾਲ ਵੇਚਦਾ ਉਹਦਾ, ਜਦੋਂ 2-4 ਦਿਨ ਬੰਦਾ ਡਾਕੇ ਵਿੱਚ ਸਾਂਭਗੇ ਨਾ, ਫੇਰ ਤੁਹਾਨੂੰ ਪਤਾ ਦੁੱਧ ਤੇ ਸੇਵਾ ਦਾ ਹੁੰਦਾ।
ਬਸ ਬਸ ਬਸ।
ਇਹ ਪ੍ਰਤਾਪ ਨੂੰ ਆਣਾ ਕੋਈ ਨਹੀਂ ਗੱਲ, ਭਾਅ ਸੂਤਰ ਦੇ ਦੇਣਾ ਆਪਾਂ, ਅਗਲਾ ਆਪੇ ਜਾ ਕੇ ਸਾਂਭ ਲਊ।
ਲਓ ਜੀ, 7 ਕਿਲੋ ਦੁੱਧ 20 ਦਿਨਾਂ ਦੀ ਸੂਈ ਆ, ਪਹਿਲਾ ਸੂਆ ਝੋਟੀ ਆ। ਤੇ ਬਾਕੀ ਤੁਸੀਂ ਵੇਖੋ ਬਰੀਕੀ ਬਰੂਕੀ ਆ ਕਰੋ।
ਹਾਂ ਵੇਖੋ ਵੀਰ ਜੀ ਕਿੰਨੀ ਆ। ਹਾਂ ਵੇਖੋ, ਐ ਕਿਦਾ ਬਲਬ ਨੂੰ ਜਗਦੀ ਕਿ ਨਹੀਂ, ਤੇ ਠੰਡੀ ਏਡੀ, ਜਦੋਂ ਮਰਜ਼ੀ ਬੱਚਾ ਛੱਡ ਕੇ ਬਹਿ ਜਾਓ, ਇਹ ਨਹੀਂ ਵੀ ਛਾਲਾਂ ਮਾਰੂਗੀ।
ਹਾਂ ਲਓ ਵੀ ਆਹ ਦੇਖੋ, ਬਿਲਕੁਲ ਸਿੰਗ ਵੇਖੋ ਤੁਸੀਂ, ਗੁਲਾਈ ਦੇ ਵਿੱਚ ਪਤਲਾ ਸਿੰਗ ਆ, ਛੋਟਾ, ਲੰਬਾਈ ਦੇ ਵਿੱਚ ਬਿਲਕੁਲ ਲੰਬੀ ਬੂਥੀ ਆ, ਲੰਬੀ ਗਰਦਨ ਤੇ ਉੱਚਾ ਕੱਦ।
ਬੂਥੀ ਬਾਥੀ ਬਹੁਤ ਪਤਲੀ।
ਇਹ ਸਤਨਾਮ ਅੱਜ ਕਿੰਨੇ ਦੀ ਦੇਵਾਂਗੇ ਆਪਾਂ?
ਇਹ ਵੀ ਜੀ ਮੁੱਲ ਭਾਵੇਂ 75 ਹੀ ਕਰੀਏ, 70 ਦੀ ਪਹੁੰਚਾ ਦਾਂਗੇ ਜੀ।
70 ਦੀ।
ਆਹ 70 ਦੀ ਹੁਣ ਨਾ ਕਰੀ, ਉਹ ਗੱਲ ਕਰਦਾ।
ਕਿੰਨੇ ਦੀ?
ਹਾਂ ਨਾ ਜੀ, ਕਿੰਨੇ ਦੀ ਹੋਊਗੀ?
ਤਿੰਨ ਘੱਟ 70 ਦੀ ਸੰਧੂ ਸਾਹਿਬ ਇਹ ਪਹੁੰਚਾਵਾਂਗੇ, ਤਿੰਨ ਘੱਟ 70,000 ਦੀ।
67 ਦੀ ਹੋਮ ਡਿਲੀਵਰੀ।
ਹਾਂ, ਹੁਣ ਤੇ ਨਹੀਂ ਕੋਈ ਜ਼ਿਆਦਾ ਮੁੱਲ, ਬਿਲਕੁਲ ਜਾਇਜ਼ ਭਾਅ ਮਿੱਠੇ।
ਚਲ ਬਸ
ਤੇ ਵੀਡੀਓ ਜਿੰਨਾ ਵੇਖ ਲਈ ਤੇ ਤੜਕੇ ਤਿਵਕ ਤਿਵਕ ਕੇ ਉੱਠਣਗੇ ਵੀ ਵਾਕਿਆ ਵੀਡੀਓ ਪਾਈ ਤੇ ਭਾਅ ਐ ਮਿੱਠੇ ਸੁੱਟੇ ਆ।
ਲੈ
ਬਸ ਬਸ, ਗੱਲ ਹੀ ਹੈ ਕਿ ਲਓ ਵੀ ਬੜੇ ਜਾਇਜ਼ ਪੜਤੇ ਆ, ਠੀਕ ਹੈ, ਛੋਟੇ ਛੋਟੇ ਰੇਟ ਹੁੰਦੇ ਆ।
ਆਹ ਰਹਿ ਮਰ ਕੀ ਗਿਆ ਫਿਰ। ਹਾਂ ਆਹ
ਤੇ ਇਹ ਤੁਹਾਨੂੰ 67,000 ਦੇ ਵਿੱਚ ਮਿਲ ਜੂਗੀ। ਇੱਕ ਗੱਬਣ ਤੁਹਾਨੂੰ ਮੱਝ ਤਰ੍ਹਾਂ ਆਪਾਂ ਦਿਖਾ ਦਿੰਦੇ ਆ। ਇਹ ਗੱਬਣ ਆ ਗਈ ਨਾ।
ਹਾਂਜੀ ਹਾਂਜੀ, ਦਿਨ ਵੀ ਜੀ ਭਾਵੇਂ ਲੈ ਜਾਓ 4-5।
ਲਓ ਜੀ, 5-4 ਸੂਆ ਗਿਣਵਾ।
ਸੂਆ ਤੀਜਾ ਜੀ।
ਲਿਆਓ ਜੀ, ਕੱਢੀਏ ਬਾਹਰ ਪ੍ਰਤਾਪ।
ਆਖਰ ਨੂੰ ਵੀਰ ਜੀ ਦੂਜਾ ਆਦਾ ਭਰ ਜੋ ਘਰ ਵਾਲਿਆਂ ਦੱਸਿਆ ਉਹ ਦੱਸ ਕੇ ਮਾਲ ਦੇਣਾ, ਝੂਠ ਨਹੀਂ ਮਾਰਨਾ।
ਲਓ ਜੀ,
ਦੂਜੇ ਵੀ ਮੈਂ ਆ ਕੇ ਵੇਖਦੀ ਜੀ।
ਤੀਜਾ ਸੂਆ ਦੋਸਤੋ ਸੂਗੀ ਤੇ ਦਿਨ ਹਜੇ ਇਹ ਵੀ ਲੈ ਜੂਗੀ, ਠੀਕ ਹੈ ਜੀ।
ਹਾਂ, ਦਿਨ 5-4 ਲੈ ਜੂਗੀ।
ਬਾਕੀ ਆ ਵੇਖੋ ਤੁਸੀਂ ਤੋਰਾ ਤਾਰਾ ਕਿਵੇਂ ਕਰਮ ਵਾਲੀ ਮੂੰਹ ਚੁੱਕ ਕੇ ਤੁਰਦੀ ਆ।
ਇਹ ਹੌਲੀ ਹੌਲੀ ਪਤਾ, ਹੌਲੀ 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 ਕਾਲੀ ਜੀ ਪੈਂਦੀ ਆ ਨਾ ਉਹ।
ਇਹ ਦਰਿਆ ਦਰਿਊ ਚ ਤਰਦੀ ਨਹੀਂ ਕਿਤੇ, ਮੂੰਹ ਚੁੱਕ ਕੇ ਤੁਰਦੀ।
ਕਰਦੀ ਰਹੀ ਆ ਤਦੇ ਸੰਧੂ ਸਾਹਿਬ ਆਓ
ਹਾਂ ਹਾਂ,
ਉਹ ਤਾਂ ਕਰਾ ਕਰਾ ਮਾਲ ਫਿਰ ਚੰਗਾ ਵਿਖਾ ਦੇ ਵਜਨ ਚੰਗੀ ਤਰ੍ਹਾਂ ਵਿਖਾ ਦੇ ਮੈਂ
ਦਰਿਆਈ ਆ ਇਸ
ਆਹ ਵਿਖਾਈ ਪ੍ਰਤਾਪ, ਐਨੂੰ ਕਰ।
ਫੋਨ ਕਰਦੇ ਕਰਾ ਪੂਰੀ ਵੀਰ ਜੀ ਵਜਨ ਵਾਲੀ ਮੈਂ ਯਾਰ ਕੋਈ ਛੋਟੀ
ਆਹ ਦੇਖੋ,
ਇਹ ਹਰੀਕਿਆਂ ਦੇ ਇਲਾਕੇ ਦੀ ਆ, ਦਰਿਆਈ ਆ। ਮੈਂ
ਮੈਂ ਤੁਹਾਨੂੰ ਦੱਸਤਾ ਵੀ ਆਹ ਮੂੰਹ ਚੁੱਕ ਕੇ ਤੁਰਦੇ ਪਸ਼ੂ ਉਹ ਨੇ। ਆਹ ਵੇਖ, ਆਹ ਫੇਸ ਕੁਆਲਿਟੀ ਇਹਦੀ, ਠੀਕ ਹੈ ਜੀ। ਤੇ ਤੀਜਾ ਸੂਆ ਇਹਨੇ ਓਰੀਜਨਲ ਜਿਹੜਾ ਤੀਜਾ ਸੂਆ ਸੂਗੀ ਤੇ ਵਧੀਆ ਚੰਗੇ ਪਿੱਠ ਪੁੜੇ ਦੇ ਵਿੱਚ ਆ, ਹਾਈਟ ਮੀਡੀਅਮ, ਥਣ ਥੁਣ ਪੂਰਾ ਲੰਬਾ।
ਤੀਜੇ ਹਾਂ ਤੀਜੇ ਤੇ ਲੈ ਜਾ ਕਰਦੇ ਕੰਮ ਸਾਰੀ ਚੰਗੀ। ਹਾਂ ਜਵਾਬ ਨਾ ਵੀਰ ਜੀ, ਹਲੇ ਗੂੰਜੀ ਆਉਂਦੀ ਆ ਪੂਰੀ ਐ ਵਧੀਆ ਮੋਟੀ ਧਾਰ ਕਰਵਾ, ਇੱਕੋ ਜਿਹਾ ਜਵਾਬ
ਆਹ ਵੇਖੋ। ਬਾਕੀ ਭਲਾ ਭੁਲਾ ਹੈਗੀਆਂ ਥਣਾਂ ਦੇ ਉੱਪਰ।
ਭਲਾ ਦੇ ਨਾਲ ਬਾਹਰ ਗੱਭਰ ਫਿਰ ਪੈਣੀਆਂ ਪੈਣੀਆਂ, ਤੂੜੀ ਤਾੜੀ ਡੰਗਰ ਵਾਲ ਨੂੰ ਪੈਂਦਾ ਨਾ ਹਲਤ ਪੈ ਕਈ ਵਾਰ ਬਹਿਣ ਮੂੰਹ ਦੇ ਨਾਲ ਹੀ ਹੋ ਜਾਂਦਾ, ਇਸ ਪਾਸੇ ਬਹਿ ਜਾ ਉੱਧਰ ਡੋਕਾ ਚੱਲ ਜਾਂਦਾ।
ਲਓ ਵੀ,
ਥਣਾਂ ਦੀ ਗਰੰਟੀ, ਥਣਾਂ ਦੀ ਭਾਰ ਦੀ ਫੁੱਲ ਗਰੰਟੀ ਹੋਊਗੀ।
ਲਓ ਵੀ, ਥਣਾਂ ਦੀ ਤੇ ਤਿੱਪਣ ਤੁੱਪਣ ਦੀ ਤੇ ਭਾਰ ਪਿੱਛੇ ਦੀ ਪੂਰੀ ਗਰੰਟੀ ਆ।
ਹਾਂ
ਤੇ ਵੈਸੇ ਦੋਸਤੋ ਲਿਸ਼ਕ ਲੁਸ਼ਕ ਪੂਰੀ ਆ, ਠੀਕ ਆ ਜੀ, ਸ਼ਾਈਨਿੰਗ ਸ਼ੂਨਿੰਗ ਪੂਰੀ ਆ ਮੱਝ ਦੇ ਵਿੱਚ। ਤੀਜਾ ਸੂਆ ਤੇ ਦਿਨ ਕਰਮਾਂ ਵਾਲੀ ਕੱਢ ਜੇ 5 ਕੱਢ ਜੇ 7 ਕੱਢ ਜੇ, ਠੀਕ ਆ, ਦਿਨ ਹਫਤਾ ਕੁ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਸਤਨਾਮ ਗੱਭਣ ਦਵਾਂਗੇ ਕਿੰਨੇ ਦੀ ਆਪਾਂ ਵੀਰ?
ਤੁਸੀਂ ਦੱਸੋ।
ਮੈਂ ਤਾਂ ਨਾ ਦੇ ਦਈਏ ਫਿਰ
ਚਲੋ ਤੁਸੀਂ ਕੰਮ ਕਰਦੇ ਆ, ਵੇਖੀ ਜਾਊ, ਪੱਕੇ ਲਾਏ ਜਿੰਨੇ ਦੇ ਆਖੋ ਦੇ ਉਹਨੇ ਦਵਾਂਗੇ,
ਅੱਜ ਤੁਹਾਡੇ ਤੇ ਮੁੱਕ ਜਾਣੀ ਸੰਧੂ ਸਾਹਿਬ, ਅੱਜ ਤੁਸੀਂ ਵੀ ਦੱਸ ਦਿਓ। ਇਹ ਵੀ ਅੱਜ ਗੱਲ ਚੋਂ ਅੱਜ ਤੁਹਾਡੇ ਤੇ ਮੁੱਕ ਜੂਗੀ। ਆ
ਹਾਂ
ਪਰ ਐ ਆਪਦੀ ਸਮਝ ਲਾ,
ਪੱਕੀ ਗੱਲ,
ਹਾਂ,
ਜਿੰਨੇ ਦੇ ਦੇ ਉਹਨੇ ਦਵਾਂਗੇ।
ਅੱਗੇ ਅਸੀਂ ਮੁੱਲ ਕਰਦੇ, ਅੱਜ ਤੁਸੀਂ ਕਰੋ।
ਚਲੋ ਐਨ ਹੋ ਜਾ ਫਿਰ ਮਾੜਾ ਜਿਹਾ।
ਹਾਂ ਚਲੋ ਲੋ
ਹਾਂ,
ਮੱਝ ਆਪਾਂ ਦੋਸਤੋ ਦੇਖ ਲਈ ਆ ਵੈਸੇ,
ਵੇਖੀ ਜਾਊ ਅੱਜ,
ਇਹ
ਠੀਕ ਆ ਜੀ।
ਅੱਜ ਭਾਵੇਂ ਘਾਟਾ ਹੀ ਹੋ ਜੇ।
ਸਾਰੀਆਂ ਗਰੰਟੀਆਂ ਮੈਂ ਦੀਆਂ ਪੂਰੀਆਂ ਫੁੱਲ ਦਊ। ਦੁੱਧ ਹੀ ਮੈਂ 10 ਕਿਲੋ ਦਊ, ਅਸੀਂ ਨਹੀਂ ਜ਼ਿਆਦਾ ਦਊਗੀ,
ਹਾਂ ਨਾ
ਹਾਂ
10 ਕਿਲੋ ਮੈਂ ਆਰਾਮ ਨਾਲ ਦੁੱਧ ਦੇ ਦੂਗੀ।
ਨਾ
ਦੇ ਦਈਏ ਸਤਨਾਮ ਸਿੰਘ 65 ਦੇ।
ਜਾਣ ਦਾਂਗੇ 65 ਦੀ, ਜੇ ਸੰਧੂ ਸਾਹਿਬ ਤੂੰ 65 ਦੀ ਕਹਿ ਤਾਂ ਦੇ ਦਾਂਗੇ। ਨਹੀਂ ਨੂੰ ਹੀ ਨਹੀਂ, ਮੈਂ ਨਹੀਂ ਨਾ ਕਰੀ ਜਾ, ਦੇ ਦਾਂਗੇ ਸੰਧੂ ਸਾਹਿਬ, ਦੇ ਦਾਂਗੇ।
ਥੋੜੀ 5000 ਦੀ ਗੱਲ ਲੱਗ ਜਾ, ਕੋਈ ਨਹੀਂ, ਦੇ ਦਾਂਗੇ, ਦੇ ਦਾਂਗੇ।
ਜੇ 65 ਦੀ ਤੂੰ ਕਹਿ ਦਿੱਤਾ ਤੇ ਦੇ ਦਾਂਗੇ, ਪਰ ਵੱਧ ਮੰਗਣੀ
ਪਰ ਮੈਂ ਵੀਰ ਜੀ 75,000 ਰੁਪਏ ਦੀ ਜੇ ਉਹ ਅਸੀਂ ਚਲੋ ਹੁਣ ਥੋੜੀ ਪਹੁੰਚ ਕਰਨੀ ਸੀ ਦੋ ਤਿੰਨ ਘਰ 70 ਚੋਂ, ਕੋਈ ਨਹੀਂ, ਜੋ ਤੁਸੀਂ ਆਖਤਾ।
ਹਾਂ ਹਾਂ,
ਭਾਜੀ ਦਾ ਕਹਿਣਾ ਸਿਰ ਮੱਥੇ ਆ, ਦੇ ਦਾਂਗੇ।
ਚਲੋ ਕੋਈ ਨਹੀਂ, ਕੋਈ ਨਹੀਂ, ਨਾਲ ਲਾਵਾਂਗੇ ਇੱਕ ਜੋ ਫਿਰ ਕੀ ਜੂ, ਪਰ 75,000 ਦੀ ਮੈਂ ਜੇ ਕੋਈ ਦੋ ਚਾਰ ਦਿਨ ਸਾਹ ਨੂੰ ਗੱਲ।
ਚਲੋ ਜੀ, ਚਲੋ ਵੀ
ਹਾਂ, ਜੇ ਧਾਰਾਂ ਵੀ ਮਰਾਉਣੀ ਮਰਾ ਦੀ ਮੜੀ ਆ ਹੈ ਹੜ ਖਲੋ ਗੜੀ
ਆ ਮਰਾ ਦੋ, ਮਰਾ ਦੋ,
ਜਿੰਨੇ ਦੀ ਸੰਧੂ ਸਾਹਿਬ ਅਸੀਂ ਲਈ, ਇੰਨੇ ਤੁਹਾਡੇ ਵਪਾਰੀ ਭਰਾ ਜਾ ਕੇ ਛਟਾੜ ਕੇ ਹੁੰਦੇ ਆ ਇਹ।
ਬਸ ਬਸ, ਬਿਲਕੁਲ ਬਿਲਕੁਲ।
ਨਾ ਜਿੰਨਾ ਆਪਾਂ ਮੁੱਲ ਕੀਤਾ ਹੈ।
ਲਓ ਦੋਸਤੋ, ਵੈਸੇ ਵਜਨ ਲੋਡ ਪੂਰਾ ਮੈਂ ਤਾਂ, ਠੀਕ ਆ।
ਪੂਰੀ ਸਾਰੀ ਚੰਗੀ ਮੈਂ ਵੀਰ ਜੀ,
ਆਹ ਵਿੱਚ ਤੁਹਾਨੂੰ ਆਪਾਂ ਟਿੱਪ ਕੇ ਦਿਖਾ ਦਿੰਦੇ ਇੱਕ ਵਾਰੀ। ਆਹ ਵੇਖੋ, ਇਹ ਅਗਲੇ ਥਣ ਵੇਖੋ,
ਇਹ ਨਾ ਕੋਈ ਆਖੇ ਵੀ ਕੋਈ ਗਲਤ ਮਲਤ ਹੋਊਗੀ ਵੀ ਇਹ ਮੁੱਲ ਸੂਤਰ ਆ।
ਆਹ ਅਗਲੇ,
ਮਗਰਲੇ ਮਗਰਲੇ ਹਾਂ
ਆਹ ਮਗਰਲੇ ਆ। ਆਹ ਵੇਖੋ ਭਰਾ, ਵੇਖੋ ਤੁਸੀਂ, ਨਾਲੇ ਵੀ ਇਹ ਨਹੀਂ ਵੀ ਕੋਈ ਦੋ ਚਾਰ ਧਾਰਾਂ ਆਉਣ ਤੋਂ ਬਾਅਦ ਮੁੱਕ ਜੂਗੀ।
ਨਾ ਨਾ ਬਾਈ ਵੇਖੋ
ਆਹ ਵੇਖੋ, ਜਿੱਦਾਂ ਮਰਜ਼ੀ ਭਰਾਈ ਚਲੋ ਖੁੱਲੇ ਦਿਲ ਦੇ ਨਾਲ। ਚਲੋ ਜੀ, ਆਹ ਠੀਕ ਆ।
ਠੀਕ ਆ ਜੀ।
ਆਹ ਅਗਲੇ ਥਾਣਾ ਤੁਹਾਨੂੰ ਦਿਖਾਉਣੇ ਆਪਾਂ, ਇੱਕੋ ਜਿਹਾ ਬੋਲਾ ਭੰਨੀ ਖੜੀ ਕਰਮਾਂ ਵਾਲੀ, ਠੀਕ ਆ ਜੀ। ਸੋ ਪਸ਼ੂ ਦੋਸਤੋ ਅੱਗੋਂ ਆਉਂਦੇ ਆ ਵੀ ਦਿਨ 5 ਲੈ ਜੇ, 4 ਲੈ ਜੇ, 6 ਲੈ ਜੇ, ਠੀਕ ਆ ਜੀ।
ਆ ਦਿਨ ਕੋਈ ਇੱਕ ਤਾਂ ਵੱਧ ਘੱਟ ਜੂ, ਉਹਦਾ ਕੋਈ ਚੱਕਰ ਨਹੀਂ।
ਆਹ ਲਓ ਜੀ,
ਥਣਾ ਦੀ ਪੂਰੀ ਭਾਰ ਦੀ ਫੁੱਲ ਗਰੰਟੀ, ਜਿਹੜੀ ਭਾਰ ਸੂਤਰ ਕੋਈ ਨੁਕਸ ਹੋਊ। ਸੋਨੇ ਵਰਗੀ ਮੈਂ, ਹਾਂ ਸੋਨੇ ਵਰਗੀ ਮੈਂ ਜੀ, ਤੁਸੀਂ ਆਪ ਤਾਂ ਅਸੀਂ ਦੇ ਦੇਣੀ ਆ।
ਨਿਚੋੜਦੀ ਖੋਲ ਕੇ ਨਿੰਬੂ ਵਾਂਗੂ, ਠੀਕ ਆ ਜੀ। ਹਾਂ ਲਓ ਜੀ, ਸੋ 65,000 ਬਿਲਕੁਲ 100 ਕਿਲੋਮੀਟਰ ਦਾਇਰਾ ਤੇ ਤੁਹਾਡੇ ਘਰ ਤੱਕ ਪਹੁੰਚ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਅੱਗੇ ਤੁਸੀਂ ਫੋਨ ਲਾ ਕੇ ਗੱਲਬਾਤ ਕਰ ਲਿਓ ਸਤਨਾਮ ਦੇ ਨਾਲ, ਰੇਟ ਪੜਤਾ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ। ਇਹ ਅੱਜ ਪਸ਼ੂ ਆ, ਬਾਕੀ ਇੱਕ ਕੱਟਾ ਤੁਹਾਨੂੰ ਦਿਖਾਉਣੇ ਆ। ਬਾਹਰ ਮਾਲੀ ਵੀ ਹੈਗਾ, ਇੱਧਰ ਆਓ। ਮਾਲੀ ਵੀ ਆਪਣੇ ਨਾਲ ਵੇਖਣ ਡਿਆ, ਜਾ ਜਾਓ।
ਆ ਬਾਬੂ ਜੀ
ਨਾ।
ਹਾਂ ਲਓ, ਲੈ ਵੀ ਪ੍ਰਤਾਪ ਸਿੰਘ, ਕੱਟਾ ਪੂਰਾ ਆ ਗਿਆ।
ਤਾਂ ਪੂਰਾ
ਹਾਂਜੀ ਹਾਂਜੀ,
ਹਾਂ ਪੂਰਾ ਕੱਟਾ
ਇਹ ਪ੍ਰਤਾਪ ਸਿੰਘ ਦੀ ਖਰੀਦ, ਪ੍ਰਤਾਪ ਸਿੰਘ ਗੱਲ ਕਰੂ।
ਅੱਜ ਪ੍ਰਤਾਪ ਸਿੰਘ ਦੱਸੂਗਾ।
ਮੈਂ ਤਾਂ ਫਿਰ ਕਰ ਦੂੰ ਆਰ ਪਾਰ ਹੀ।
ਆਹ ਦੇਖੋ ਜੀ, ਠੀਕ ਆ।
ਆ ਜਾ ਆ ਜਾ, ਇੱਕ ਗੇੜਾ ਤੇਲ ਕੇ ਸੰਧੂ ਸਾਹਿਬ ਮਗਰ।
ਕੱਟਾ ਹੋਊਗਾ ਸਾਲ ਸਾਲ ਕੁ ਦਾ।
ਸਾਲ ਦਾ ਅੰਦਰ ਹੀ ਹੋਊ ਗੱਲ, ਮਹੀਨਾ 2 ਮਹੀਨੇ ਸਾਲ ਦਾ ਮੰਨ ਲਓ ਹੈਗਾ।
ਅੱਛਾ ਜੀ,
ਚੰਗਾ ਨਹੀਂ ਪੁੱਠਾ ਪੁੱਠਾ ਚੰਗਾ ਲੱਗਾ ਜੀ।
ਲਓ ਵੀ ਆਹ ਦੇਖੋ, ਲਓ ਵੀ ਭਰਾਵੋ, ਠੀਕ ਆ। ਇਹ ਕੱਟਾ ਦੋਸਤੋ ਸਾਲ ਦੇ ਬਿਲਕੁਲ ਅੰਦਰ ਬਾਹਰ ਹੀ ਆ ਤੇ ਬਾਕੀ ਉਮਰ ਇਹਦੀ ਇੰਨੀ ਕੀ ਆ। ਗੋਲਡਨ ਬੂਰਾ, ਠੀਕ ਆ ਜੀ, ਚਿੱਟਾ ਬੂਰਾ ਮੰਨ ਲਓ, ਵਾਈਟ ਰੰਗ ਦੇ ਵਿੱਚ ਆ। ਆਹ ਦੇਖੋ, ਅੱਖ ਬਿੱਲੀ ਮਣਕੀ ਆ, ਦੋਵੇਂ ਅੱਖਾਂ ਬਿੱਲੀਆਂ।
ਆ ਹੈਗਾ ਜਵਾਬ, ਉਰਲੀ ਥੋੜੀ ਜ਼ਿਆਦੀ, ਪਰਲੀ ਤਾਰ ਹੈਗੀ ਆ।
ਅੱਛਾ ਜੀ,
ਆ ਵੇਖੋ ਮਗਰਲੇ ਪਾਸੇ ਹੈਗੀ ਆ ਪੂਰੀ, ਮਤਲਬ ਬਰਰਾ ਨਹੀਂਗਾ, ਬਰੜੀ ਦੀ ਆਪਣੀ ਗਰੰਟੀ ਹੋਊਗੀ।
ਆਹ ਹੈਗਾ ਵਿੱਚ ਜਵਾਬ, ਠੀਕ ਆ ਜੀ।
ਉਹ ਵੇਖੋ, ਹਾਂ ਜਵਾਬ ਪੂਰਾ।
ਬਾਕੀ ਆਹ ਟੈਸਟੀ ਟੁਸਟੀ ਕਲਾਂ ਦਾ ਤੇ ਗਾਂ ਕੱਟਾ ਕਿਸੇ ਵੀਰ ਨੇ ਰੇੜੀ ਰੂੜੀ ਤੇ ਲਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ, ਠੀਕ ਆ।
ਟੈਟੀਕਲ ਚੰਗੇ ਆ, ਹੁਣ ਚਲੋ ਠੰਡ ਜੀ ਨਾ ਟੈਟੀਕਲ ਸਾਹਿਬ।
ਤੇ ਇਹ ਸਤਨਾਮ ਕਿੰਨੇ ਦਾ ਨਗ
ਇਹ ਹੁਣ ਪ੍ਰਤਾਪ ਸਿੰਘ ਵੇਚੂ, ਜਿੰਨੇ ਮਰਜ਼ੀ ਵੇਚ ਦੇ।
ਮੈਂ ਦੇਣਾ ਸੰਧੂ ਸਾਹਿਬ ਇਹਦਾ 50,000 ਰੁਪਇਆ ਮੰਗ ਲਗੇ।
ਹੈ?
ਆਹ
ਨਹੀਂ, 9000 ਦਾ ਦੇ ਦਈਏ।
ਉਹ 50 ਹੈ ਵੇਖ ਲਾ ਤੂੰ ਫੇਰ,
9 ਦਾ, 8.5 ਦਾ, 8 ਦਾ ਹੀ ਦੇ ਦਈਏ, ਪਰਾਂ ਕੰਮ ਹੀ ਨਿਬੇੜ ਦਈਏ।
ਹੁਣ ਤੇਰੇ ਹੱਥ ਉਹਨੇ ਤਾਂ ਦੂਰ ਹੋ ਗਿਆ, ਖੜ ਗਿਆ ਹੈ।
ਖੜ ਗਿਆ ਤੇ ਮੈਂ ਤੇ ਫਿਰ ਲਾਤਾ।
ਆਹੋ, ਸਤਨਾਮ ਦੂਰ ਖੜ ਗਿਆ, ਹੁਣ ਤੇਰੇ ਤੇ ਹੀ ਹੈ ਵੀ ਜਿੰਨਾ ਤੂੰ
ਹਾਂ,
ਜੇ ਕੋਈ ਮੇਰੀ ਹੋਰ ਗੱਲ
ਵਿਕੇਗਾ।
ਲਾਤਾ ਸਤਨਾਮ ਤੋਂ ਨੂੰ ਮੰਜੇ ਦੇ ਭਾਅ 8000 ਦਾ ਕੱਟਾ ਲੈ ਜਾਓ ਫੜ ਕੇ, ਬਿਲਕੁਲ ਭਾਅ ਜਾਇਜ਼
ਸੁਣੋ, ਜੇ ਕੋਈ ਅੰਦਰ ਦਾ ਡੰਗਰ ਲੈ ਲਈ, ਉਹਦੇ ਨਾਲ ਸਾਰਿਆਂ ਨੂੰ ਫ੍ਰੀ। ਮੇਰੀ ਗੱਲ
8000 ਦਾ।
8000 ਦਾ।
ਉਦਾਂ ਅੜਦਾ, ਜੇ ਕੋਈ ਅੰਦਰਲਾ ਮਾਲ ਲੈ ਲੇ, ਸਾਰਿਆਂ ਨਾਲ ਫ੍ਰੀ।
ਹਾਂ,
ਹੈ
ਕੋਈ ਨਾ ਵੇਖੀ,
ਇਹ ਵੀ ਠੀਕ ਆ ਗੱਲ
ਨਹੀਂ,
ਇਧਰਲੇ ਸਾਰੇ ਲੈ ਲੈ ਕੋਈ
ਲੈ, ਸੁਣ ਲਾ ਗੱਲ ਸੰਧੂ ਸਾਹਿਬ।
ਅੰਦਰ ਕਿੰਨੇ ਨਗ ਆ?
ਪੰਜ ਹਜ਼ਾਰ ਹਜ਼ਾਰ ਹੀ ਹੋਣਾ ਇੱਕ ਮਗਰ, ਕੱਟਾ ਮੁਫਤ ਮਿਲ ਜਾਣਾ।
ਪੰਜ ਨਗ।
ਆਹੋ।
ਉਹ ਨਾ ਤਾਂ ਚਲੋ ਕੋਈ ਸਾਰੇ ਲੈਣ ਵਾਲਾ ਹੈਗਾ, ਬਾਕੀ ਇਹ ਵੀ ਆਹੋ ਬਸ ਬਸ।
ਸਤਨਾਮ ਸਿੰਘ, ਗੱਲਾਂ ਨਾ ਇਹੋ ਜਿਹੀਆਂ ਕਰਿਆ ਕਰ, ਸਾਰੇ ਕਿੰਨੇ ਲੈਣੇ ਆ।
ਲਓ ਵੀ ਦੋਸਤੋ, ਇਹ 8000 ਦਾ ਕੱਟਾ ਜਿਹੜਾ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਇਆ, ਬੂਰਾ ਕੱਟਾ, ਤੇ ਉਮਰ ਸਾਲ ਦੇ ਬਿਲਕੁਲ ਅੰਦਰ ਬਾਹਰ ਆ।
ਹਾਂ ਹਾਂ।
ਤੇ ਇਹ ਮਾਲ ਅੱਜ ਵੱਡੀ ਗਿਣਤੀ ਦੇ ਵਿੱਚ ਸਤਨਾਮ ਦੇ ਕੋਲ ਖੜਾ, ਬਿਲਕੁਲ ਲੇਟੈਸਟ ਨਵਾਂ ਮਾਲ ਆ, ਨਵਾਂ ਸਟਾਕ ਆਇਆ ਵੀਰ ਸਤਨਾਮ ਦੇ ਕੋਲ। ਤੇ ਪਸ਼ੂ ਸਾਰੇ ਆਪਾਂ ਤੁਹਾਨੂੰ ਦਿਖਾਤੇ ਆ, 7 ਵਹਿੜਾਂ ਤੇ 5 ਸੂਈਆਂ, 2 ਗੱਭਣ ਦਿਖਾਈਆਂ ਨੇ, ਤੇ ਮੱਝਾਂ ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਮੱਝ ਆਪਾਂ ਤੁਹਾਨੂੰ ਦਿਖਾਈ ਆ, 2 ਸੂਈਆਂ ਸਵਾਈਆਂ ਨੇ। ਤੇ ਬਾਕੀ ਇੱਥੇ ਆਣ ਕੇ ਮੇਰਾ ਭਰਾ ਨਰਕ ਪਰਖ ਆਪਦੀ ਤਸੱਲੀ ਕਰੋ, ਜਿੱਦਾਂ ਵੀ ਕਿਸੇ ਭਰਾ ਦੀ ਸੰਤੁਸ਼ਟੀ ਹੁੰਦੀ ਆ ਉਦਾਂ ਆਪਣੀ ਤਸੱਲੀ ਕਰੋ ਠੋਕ ਕੇ, ਠੀਕ ਆ ਜੀ। ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੇ ਲਾਂਭਾ ਲੈਣਾ ਦੇਣਾ ਉਹ ਗਲਤ ਗੱਲ ਹੋ ਜਾਂਦੀ ਆ। ਪਹਿਲਾਂ ਮਾਲ ਦੀ ਤਸੱਲੀ ਕਰੋ। ਤੇ ਸਤਨਾਮ ਇੱਕ ਨੰਬਰ ਵੀਰੇ ਕਰਦੇ ਸਾਂਝੇ ਆਪਣਾ।
ਨੰਬਰ ਆਪਣਾ ਹੈਗਾ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂ
ਸਭ ਤੋਂ ਵੱਡੀ ਨਿਸ਼ਾਨੀ ਵੀਰ ਜੀ ਆਪਣੀ ਉਹ ਵੀ ਕੈਰੋਂ ਆ ਗਏ ਨਾ, ਆਪਣੇ ਗ੍ਰੈਂਡ ਕੈਰੋਂ ਪੈਲਸ ਦੀ ਨਿਸ਼ਾਨੀ ਰੱਖ ਲੈਣ ਭੈਣ ਭਰਾ, ਉੱਥੇ ਆ ਕੇ ਬੇਸ਼ੱਕ ਫੋਨ ਕਰਨ, ਇਹਨਾਂ ਨਾਲ ਦੀ ਸੜਕ ਆਉਂਦੀ ਆਪਣੇ ਡੇਰਿਆਂ ਦੀ।
ਠੀਕ ਆ ਵੀਰ ਜੀ। ਬਿਲਕੁਲ ਬਿਲਕੁਲ।
ਹਾਂਜੀ, ਮੇਨ ਨਿਸ਼ਾਨੀ ਗ੍ਰੈਂਡ ਕੈਰੋਂ ਦੀ ਹੈ ਜੀ।
ਲਓ ਵੀ ਦੋਸਤੋ, ਗ੍ਰੈਂਡ ਕੈਰੋਂ ਪੈਲਸ ਆ, ਉਹਦੇ ਬਿਲਕੁਲ ਆਹਮੋ ਸਾਹਮਣੇ ਪ੍ਰਤਾਪ ਦਾ ਘਰ ਆ, ਠੀਕ ਆ ਜੀ।
ਹਾਂਜੀ ਹਾਂ,
ਬਿਲਕੁਲ ਸੜਕ ਦੇ ਉੱਤੇ ਇੱਕ ਪਾਸੇ ਗ੍ਰੈਂਡ ਕੈਰੋਂ ਪੈਲਸ ਤੇ ਇੱਕ ਬੰਨੇ ਪ੍ਰਤਾਪ ਦਾ ਘਰ ਆ।
ਪ੍ਰਤਾਪ ਦਾ ਘਰ।
ਤੇ ਕੋਈ ਦੂਰੋਂ ਨੇੜੇ ਮੇਰਾ ਭੈਣ ਭਰਾ ਕੋਈ ਮਿਲਣ ਆਉਣਾ ਚਾਹੁੰਦਾ ਹੈ ਪ੍ਰਤਾਪ ਨੂੰ, ਤੇ ਬਸ ਉੱਥੇ ਆਓ ਤੁਸੀਂ ਤੇ ਪ੍ਰਤਾਪ ਨੂੰ ਫੋਨ ਲਾ ਦਿਓ।
ਭਰਾ ਆਪਣੇ।
ਹਾਂ, 24 ਘੰਟੇ ਪ੍ਰਤਾਪ ਅਵੇਲੇਬਲ ਹੀ ਰਹਿੰਦਾ, ਕੀ ਕਹਿੰਦੇ ਹੁੰਦੇ ਆ, ਜਦੋਂ ਮਰਜ਼ੀ ਮਿਲੋ।
ਹਾਂ ਠੀਕ ਹੈ, ਆਹੋ ਅਵੇਲੇਬਲ ਆ, ਆਹੋ ਬਸ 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 ਬਸ। ਤੇ ਲਓ ਦੋਸਤੋ, ਇਹ ਨਗ ਨੇ ਅੱਜ ਵੀਰ ਸਤਨਾਮ ਦੇ ਕੋਲ ਟੋਟਲ 10 11 ਨਗ ਸੀਗੇ, ਸਾਰਿਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ।
ਹਾਂ,
ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਆਉਂਦਾ ਵੱਡੀ ਗਿਣਤੀ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।